ਅਸੀਂ ਬਾਈ ਕਿੰਨੇ ਵਹਿਮਾਂ ਦੇ ਵਿੱਚ ਫਸ ਗਏ, ਕਿੰਨੇ ਭਰਮਾਂ ਦੇ ਵਿੱਚ ਫਸ ਗਏ, ਹਨਾ। ਜਿਵੇਂ ਪਹਿਲਾਂ ਕਿਸੇ ਦੀ ਮੌਤ ਹੋ ਜਾਂਦੀ ਸੀ, ਉਹਦੀ ਲਾਸ਼ ਨੂੰ ਵਿਹੜੇ ਦੇ ਵਿੱਚ ਰੱਖ ਕੇ ਸਾਰਾ ਪਰਿਵਾਰ ਉਹਦੇ ਆਲੇ ਦੁਆਲੇ ਬਹਿ ਜਾਂਦਾ ਸੀ। ਕੋਈ ਰਿਸ਼ਤੇਦਾਰ, ਯਾਰ ਮਿੱਤਰ, ਜਿੰਨੇ ਵੀ ਉਹਦੇ ਕੋਈ ਸਕੇ ਸੰਬੰਧੀ ਹੁੰਦੇ, ਉਹਦੀ ਲਾਸ਼ ਦੇ ਆਲੇ ਦੁਆਲੇ ਬਹਿ ਜਾਂਦੇ ਸੀਗੇ। ਉਹਦਾ ਕਾਰਨ ਹੁੰਦਾ ਸੀ। ਹੁਣ ਉਸ ਚੀਜ਼ ਨੂੰ ਰਿਵਾਜ ਬਣਾਈ ਬੈਠੇ ਆ। ਉਹਦਾ ਕਾਰਨ ਇਹ ਹੁੰਦਾ ਸੀ, ਅੱਗੇ ਘਰ ਕੱਚੇ ਹੁੰਦੇ, ਕੰਧਾਂ ਕੱਚੀਆਂ ਹੁੰਦੀਆਂ ਸੀਗੀਆਂ। ਉਹਦਾ ਕਾਰਨ ਇਹ ਹੁੰਦਾ ਸੀ ਵੀ ਕਿਤੇ ਕੋਈ ਕੱਚੀ ਕੰਧ, ਜਿਵੇਂ ਛੋਟੀਆਂ ਕੰਧਾਂ ਹੁੰਦੀਆਂ, ਕੋਈ ਕੁੱਤਾ ਬਿੱਲਾ ਜਾਂ ਕੋਈ ਹੋਰ ਜਨੌਰ ਜਾਨਵਰ ਕੰਧ ਟੱਪ ਕੇ ਆ ਕੇ ਉਹ ਲਾਸ਼ ਨੂੰ ਖੁਰਦ-ਬੁਰਦ ਨਾ ਕਰ ਦੇ, ਕੋਈ ਦੰਦ ਨਾ ਮਾਰੇ ਜਾਂ ਉਹਨੂੰ ਪਾੜ ਝੀੜ ਨਾ ਕਰ ਦੇ। ਇਹ ਕਾਰਨ ਹੁੰਦਾ ਸੀ ਉਦੋਂ। ਹੁਣ ਰਿਵਾਜ ਹੀ ਬਣ ਗਿਆ ਇਹ। ਪਰਿਵਾਰ, ਰਿਸ਼ਤੇਦਾਰ, ਕੋਈ ਸਕੇ ਸੰਬੰਧੀ ਸਾਰੇ ਲਾਸ਼ ਦੇ ਕੋਲੇ ਬੈਠੇ ਰਹਿੰਦੇ ਨੇ। ਠੀਕ ਆ, ਪਰਿਵਾਰ ਵਾਲਿਆਂ ਨੂੰ ਜਦੋਂ ਕੋਈ ਘਰ ਦਾ ਪਰਿਵਾਰ ਦਾ ਮੈਂਬਰ ਦੁਨੀਆ ਨੂੰ ਅਲਵਿਦਾ ਕਹਿੰਦਾ, ਛੱਡ ਕੇ ਜਾਂਦਾ ਹੈ, ਨੀਂਦ ਵੈਸੇ ਹੀ ਨਹੀਂ ਆਉਂਦੀ। ਦੁੱਖ ਹੁੰਦਾ, ਬਹੁਤ ਜ਼ਿਆਦਾ ਦੁੱਖ ਹੁੰਦਾ ਜਦੋਂ ਕੋਈ ਪਰਿਵਾਰ ਦਾ ਮੈਂਬਰ ਆਪਾਂ ਤੋਂ ਵਿਛੜਦਾ, ਨੀਂਦ ਨਹੀਂ ਆਉਂਦੀ। ਪਰ ਉਹਦੇ ਕੋਲੇ ਬੈਠਣ ਦਾ ਕਾਰਨ ਕੋਈ ਕਾਰਨ ਵੱਡਾ ਨਹੀਂ ਹੈਗਾ, ਇਹੀ ਕਾਰਨ ਹੁੰਦਾ ਸੀਗਾ। ਉਦੋਂ ਬਾਅਦ ਕੀ ਕਰਦੇ ਸੀ? ਉਹਦੀ ਅਰਥੀ ਲੈ ਕੇ ਜਾਂਦੇ, ਚਾਰ ਜਾਣੇ ਉਹਦੀ ਅਰਥੀ ਚੱਕਦੇ, ਤੁਰੇ ਜਾਂਦੇ ਆ। ਅੱਗੇ ਸਿਵੇ ਹੁੰਦੇ ਬਹੁਤ ਦੂਰ ਦੂਰ ਪਿੰਡ ਤੋਂ ਨਾ, ਬਾਹਰ ਬਾਹਰ ਦੂਰ ਦੂਰ ਸਿਵੇ ਹੁੰਦੇ, ਸ਼ਮਸ਼ਾਨ ਘਾਟ ਦੂਰ ਹੁੰਦੇ। ਰਸਤੇ ਦੇ ਵਿੱਚ ਜਾ ਕੇ ਜਿਹੜਾ ਮੋਢੇ ਵਾਲੇ ਪਾਸੇ ਦੋ ਬੰਦੇ ਲੱਗੇ ਹੁੰਦੇ ਸੀ, ਉਹ ਪਿਛਲੇ ਪੈਰਾਂ ਵਾਲੇ ਪਾਸੇ ਆ ਜਾਂਦੇ ਸੀ, ਪੈਰਾਂ ਵਾਲੇ ਮੂਹਰਲੇ ਪਾਸੇ, ਉਹਨੂੰ ਬਦਲਾ ਲੈਂਦੇ ਸੀ। ਉਹਦਾ ਵੀ ਕਾਰਨ ਸੀ, ਪਤਾ ਕਿਸੇ ਨੂੰ ਨਹੀਂ, 50% ਲੋਕਾਂ ਨੂੰ ਪਤਾ ਹੋਊ ਵੱਧ ਤੋਂ ਵੱਧ, 50 ਨੂੰ ਨਹੀਂ ਪਤਾ। ਉਹਦਾ ਕਾਰਨ ਇਹ ਹੁੰਦਾ ਵੀਰੇ, ਜਿਹੜਾ ਹਿੱਕ ਵਾਲਾ ਪਾਸਾ ਹੁੰਦਾ ਨਾ ਬੰਦੇ ਦਾ, ਹਿੱਕ ਵਾਲਾ ਪਾਸਾ ਭਾਰਾ ਹੁੰਦਾ, ਪੈਰਾਂ ਵਾਲਾ ਪਾਸਾ ਹੌਲਾ ਹੁੰਦਾ। ਉਹ ਜਦੋਂ ਮੂਹਰਲੇ ਬੰਦੇ ਪਿੱਛੇ ਹੋ ਜਾਂਦੇ ਸੀ, ਪਿਛਲੇ ਮੂਹਰੇ ਹੋ ਜਾਂਦੇ ਸੀ, ਵੀ ਉਹਨਾਂ ਨੂੰ ਦਮ ਆ ਜਾਂਦਾ ਸੀ, ਕਿਉਂਕਿ ਦੂਰ ਦੀ ਵਾਟ ਜਾਂਦੇ ਲਾਸ਼ ਨੂੰ ਚੱਕ ਕੇ, ਉਹਨਾਂ ਨੂੰ ਦਮ ਆ ਜਾਂਦਾ ਸੀ। ਹੌਲੇ ਵਾਲੇ ਪਾਸੇ ਭਾਰੇ ਵਾਲੇ ਵਗ ਜਾਂਦੇ, ਜਿੰਨਾ ਕੰਨੀ ਭਾਰਾ ਪਾਸਾ ਹੁੰਦਾ ਸੀ ਹਿੱਕ ਵਾਲਾ, ਉਹ ਲੱਤਾਂ ਕੰਨੀ ਹੋ ਜਾਂਦੇ। ਉਹਦਾ ਕਾਰਨ ਇਹ ਹੁੰਦਾ ਸੀ। ਉਹ ਤੋਂ ਬਾਅਦ ਸ਼ਮਸ਼ਾਨ ਘਾਟ ਦੇ ਗੇਟ 'ਚ ਜਾ ਕੇ ਜਾਂ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਉਹਦੇ ਨਾਲ ਇੱਕ ਆਲੇ ਦੁਆਲੇ ਗੇੜਾ ਦੇ ਕੇ ਲਾਸ਼ ਦੇ, ਮਰੇ ਹੋਏ ਬੰਦੇ ਦੇ ਇੱਕ ਘੜੇ ਨੂੰ ਫੋਟਿਆ ਜਾਂਦਾ ਸੀ। ਉਹਦਾ ਵੀ ਕਾਰਨ ਕਿਸੇ ਨੂੰ ਨਹੀਂ ਪਤਾ, ਉਹਦਾ ਵੀ ਰਿਵਾਜ ਹੀ ਬਣਿਆ ਪਿਆ ਹੁਣ। ਉਹਦਾ ਮੁੱਖ ਕਾਰਨ ਇਹ ਸੀ, ਹੁਣ ਤਾਂ ਚਲੋ ਬਾਹਲੀਆਂ ਸਹੂਲਤਾਂ ਵਧ ਗਈਆਂ, ਉਦੋਂ ਇੰਨਾ ਮਤਲਬ ਕਿ ਨਾ ਪ੍ਰਬੰਧ ਨਹੀਂ ਸੀ ਹੁੰਦਾ ਕਹਿ ਲਈਏ ਆਪਾਂ। ਉਹਦਾ ਕਾਰਨ ਇਹ ਸੀ ਵੀ ਹੋ ਸਕਦਾ ਇਹਦੇ ਵਿੱਚ ਹਲੇ ਕੋਈ ਸਾਹ ਪਏ ਹੋਣ। ਜਦੋਂ ਉਹਦੇ ਸਿਰ ਕੋਲੇ ਜਾ ਕੇ ਗੇੜਾ ਦੇ ਕੇ ਇੱਕ ਘੜੇ ਨੂੰ ਫੋਟਿਆ ਜਾਂਦਾ ਸੀ, ਉਹਦਾ ਪਟਾਕਾ ਪੈਂਦਾ ਸੀ, ਬਹੁਤ ਵੱਡਾ ਠਾਹ ਹੁੰਦਾ ਜਦੋਂ ਤੌੜਾ ਫੁੱਟਦਾ ਪਾਣੀ ਦਾ ਭਰਿਆ ਹੋਇਆ ਲਾਸ਼ ਦੇ ਕੋਲੇ, ਵੀ ਹੋ ਸਕਦਾ ਉਹ 'ਚ ਸਾਹ ਹੋਣ, ਉਹ ਇੱਕਦਮ ਡਰ ਕੇ ਉਹਦੀ ਧੜਕਣ ਚੱਲ ਪਏ, ਦਿਲ ਦੀ ਧੜਕਣ ਚੱਲ ਪਏ, ਹੋ ਸਕਦਾ ਉਹ ਖੜ੍ਹਾ ਹੋ ਜੇ। ਕਿਉਂਕਿ ਅੱਗੇ ਵੈਦ ਹੁੰਦੇ ਸੀ, ਮਤਲਬ ਕੋਈ ਇੰਨਾ ਜ਼ਿਆਦਾ ਟੈਕਨੋਲੋਜੀ ਐਡਵਾਂਸ ਨਹੀਂ ਸੀ ਹੈਗੀ।
ਉਦੋਂ ਦਿਲ ਦੇ ਵਿੱਚ ਹੁੰਦਾ ਸੀ ਵੀ ਸ਼ਾਇਦ ਇਹ 'ਚ ਸਾਹ ਹੋਣ, ਘੜਾ ਭੰਨ ਕੇ ਦੇਖ ਲਓ ਵੀ ਜੇ ਇਹਦੇ 'ਚ ਸਾਹ ਹੋਏ ਤਾਂ ਇੱਕਦਮ ਡਰ ਕੇ ਉੱਠੂ ਇਹ। ਉਹਦਾ ਕਾਰਨ ਇਹ ਹੁੰਦਾ ਸੀ। ਹੁਣ ਇਹ ਚੀਜ਼ਾਂ ਨੂੰ ਅਸੀਂ ਰਿਵਾਜ ਹੀ ਬਣਾਈ ਬੈਠੇ ਹਾਂ। ਜਾਂ ਵਿਆਹ ਵੇਲੇ ਜਿਵੇਂ ਡੋਲੀ ਤੁਰਦੀ ਆ, ਤੁਰਨ ਵੇਲੇ ਜਿਹੜੇ ਗੱਡੀ ਦੇ ਟਾਇਰ ਹੁੰਦੇ ਨੇ ਉਹਨਾਂ 'ਤੇ ਪਾਣੀ ਪਾਇਆ ਜਾਂਦਾ ਸੀ ਪਹਿਲਾਂ। ਹੁਣ ਉਹਦਾ ਰਿਵਾਜ ਬਣ ਗਿਆ, ਉਹਦਾ ਵੀ ਕਾਰਨ ਸੀ। ਉਹਦਾ ਕਾਰਨ ਇਹ ਸੀ, ਅੱਗੇ ਗੱਡਿਆਂ 'ਤੇ ਬਰਾਤ ਜਾਂਦੀ, ਜਦੋਂ ਗੱਡਿਆਂ 'ਤੇ ਬਰਾਤ ਜਾਂਦੀ, ਖੜ੍ਹੇ ਗੱਡਿਆਂ ਦੀ ਲੱਕੜ ਦੇ ਜਿਹੜੇ ਚੱਕੇ ਹੁੰਦੇ ਸੀ, ਪਹੀਏ ਹੁੰਦੇ ਸੀ, ਸੁੱਕ ਜਾਂਦੀ ਸੀ ਲੱਕੜ, ਤੇ ਉਹ 'ਤੇ ਜਦੋਂ ਪਾਣੀ ਪਾਇਆ ਜਾਂਦਾ ਸੀ, ਉਹ ਲੱਕੜ ਫੁੱਲ ਕੇ ਠੀਕ ਹੋ ਜਾਂਦੀ ਸੀ। ਵੀ ਤਾਂ ਕਿ ਮਾਂ ਨੂੰ, ਕੁੜੀ ਦੀ ਮਾਂ ਨੂੰ ਜਾਂ ਮੁੰਡੇ ਦੀ ਮਾਂ ਨੂੰ ਇਹ ਹੁੰਦਾ ਸੀ ਵੀ ਮੇਰੀ ਧੀ ਪੁੱਤ ਨੂੰ ਰਸਤੇ ਦੇ ਵਿੱਚ ਕੋਈ ਦਿੱਕਤ ਨਾ ਆਵੇ, ਗੱਡੇ ਦੇ ਟਾਇਰ ਨਾ ਟੁੱਟ ਜਾਣ, ਜਾਂ ਉਹ ਚੀਂ ਚੀਂ ਕਰਨ ਲੱਗ ਜਾਂਦੇ ਸੀ ਗੱਡੇ ਦੇ ਟਾਇਰ। ਉਹ ਦੇਖਣ ਵਾਲੇ ਨੂੰ ਵੀ ਭੈੜੇ ਲੱਗਦੇ ਸੀ ਵੀ ਪੁਰਾਣਾ ਗੱਡਾ ਹੱਕ ਲਿਆਈ ਬਰਾਤ ਦੇ ਵਿੱਚ। ਇਹ ਕਾਰਨ ਹੁੰਦਾ ਸੀ। ਸਿਹਰਿਆਂ ਦਾ ਕਾਰਨ ਹੁੰਦਾ ਸੀ, ਸਿਹਰੇ ਬੰਨ੍ਹੇ ਹੁੰਦੇ ਨੇ ਹੁਣ। ਜਾਂ ਅੱਗੇ ਜਦੋਂ ਫੋਟੋਆਂ ਆਪਾਂ ਦੇਖਦੇ ਹਾਂ ਆਪਣੇ ਮੰਮੀ ਡੈਡੀ ਦੇ ਵਿਆਹਾਂ 'ਚ ਨਾ, ਜਦੋਂ ਆਪਣੀ ਮਾਂ ਦੀਆਂ ਫੋਟੋਆਂ ਵਿਆਹ ਵਾਲੀਆਂ ਦੇਖਦੇ ਹਾਂ ਜਾਂ ਆਪਣੇ ਫਾਦਰ ਸਾਹਿਬ ਦੀਆਂ, ਬਾਪੂ ਦੀਆਂ ਫੋਟੋਆਂ ਦੇਖਦੇ ਹਾਂ ਆਪਾਂ ਵਿਆਹ ਵਾਲੀਆਂ, ਜਿਹੜੀ ਤਾਂ ਵਿਆਹ ਵਾਲੀ ਕੁੜੀ ਹੁੰਦੀ ਸੀ ਉਹਨੂੰ ਜਮੀ ਢੱਕਿਆ ਪਿਆ ਹੁੰਦਾ ਸੀ, ਉਹਦਾ ਸਿਰ ਵੀ ਐਂ ਜਮਾਂ ਫੇਸ ਉਹਦਾ ਦਿਖਦਾ ਨਹੀਂ ਸੀ ਹੁੰਦਾ ਕੈਮਰੇ 'ਚ। ਸਿਹਰਿਆਂ ਦਾ ਕਾਰਨ ਹੁੰਦਾ ਸੀ। ਉਹਦਾ ਕਾਰਨ ਇਹ ਹੁੰਦਾ ਸੀ, ਹੁਣ ਤਾਂ ਜਦੋਂ ਕਿਸੇ ਦਾ ਵਿਆਹ ਹੋਣਾ ਹੁੰਦਾ, ਮੁੰਡਾ ਕੁੜੀ ਨੂੰ ਪਹਿਲਾਂ ਹੀ ਦੇਖ ਲੈਂਦਾ, ਕੁੜੀ ਮੁੰਡੇ ਨੂੰ ਪਹਿਲਾਂ ਹੀ, ਗੱਲਾਂ ਬਾਤਾਂ ਵੀ ਕਰ ਲੈਂਦੇ ਨੇ, ਫੋਨ 'ਤੇ ਵੀ ਗੱਲਾਂ ਬਾਤਾਂ ਚੱਲਦੀਆਂ ਨੇ। ਅੱਗੇ ਤਾਂ ਜਦੋਂ ਕੁੜੀ ਦਾ ਪਿਓ ਜਾਂ ਮੁੰਡੇ ਦਾ ਪਿਓ ਕੁੜੀ ਨੂੰ ਪਸੰਦ ਕਰਿਆ ਏ ਜਾਂ ਮੁੰਡੇ ਨੂੰ ਪਸੰਦ ਕਰਿਆ ਏ, ਬਸ ਉਹ ਚੀਜ਼ਾਂ ਠੀਕ ਹੁੰਦੀਆਂ ਸੀ। ਉਹ ਮੁੰਡੇ ਨੂੰ ਵੀ ਪ੍ਰਵਾਨ ਹੁੰਦੀਆਂ ਸੀ, ਕੁੜੀ ਨੂੰ ਵੀ ਪ੍ਰਵਾਨ ਹੁੰਦੀਆਂ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਸਾਡੇ ਮਾਂ ਪਿਓ ਨੇ ਸਾਡਾ ਜਿੱਥੇ ਰਿਸ਼ਤਾ ਕਰਤਾ, ਚੰਗਾ ਹੀ ਟੋਲਿਆ ਹੋਊ ਕੋਈ। ਸਿਹਰਾ ਬੰਨ੍ਹਣ ਦਾ ਕਾਰਨ ਇਹ ਹੁੰਦਾ ਸੀ ਵੀ ਕੁੜੀ ਤੇ ਮੁੰਡੇ ਨੇ ਪਹਿਲਾਂ ਵਿਆਹ ਤੋਂ ਇੱਕ ਦੂਜੇ ਨੂੰ ਦੇਖਿਆ ਨਹੀਂ ਸੀ ਹੁੰਦਾ, ਤੇ ਨਾ ਹੀ ਪਰਿਵਾਰ ਵਾਲੇ ਦੋਨੇ ਪਰਿਵਾਰਾਂ ਦੇ ਮੈਂਬਰਾਂ ਨੂੰ ਇਹ ਹੁੰਦਾ ਸੀ ਵੀ ਤੇ ਨਾ ਹੀ ਇਹ ਦੇਖਣ ਇੱਕ ਦੂਜੇ ਨੂੰ, ਵੀ ਹੋ ਸਕਦਾ ਇੱਕ ਦੂਜੇ ਦਾ ਇਹ ਮੂੰਹ ਦੇਖਣ, ਇਹਨਾਂ ਨੂੰ ਕੋਈ ਪਸੰਦ ਨਾ ਆਵੇ। ਕੋਈ ਕੁੜੀ ਕਈ ਵਾਰੀ ਅੱਖੋਂ ਕਾਣੀ ਹੁੰਦੀ ਸੀ, ਕੋਈ ਕਾਲੀ ਹੁੰਦੀ ਸੀ, ਕੋਈ ਕਿਵੇਂ, ਜਾਂ ਮੁੰਡਾ ਹੀ ਅੱਖੋਂ ਕਾਣਾ ਹੁੰਦਾ ਸੀ, ਮੁੰਡੇ ਦਾ ਰੰਗ ਪੱਕਾ ਹੁੰਦਾ ਸੀ। ਇਹ ਚੀਜ਼ਾਂ ਨੂੰ ਲੈ ਕੇ ਨਾ ਉਹ ਸਿਹਰੇ ਬੰਨ੍ਹੇ ਜਾਂਦੇ ਸੀ ਉਦੋਂ, ਵੀ ਇਹ ਇੱਕ ਦੂਜੇ ਨੂੰ ਦੇਖ ਨਾ ਸਕਣ। ਜਦੋਂ ਆਨੰਦ ਕਾਰਜ ਹੋ ਗਏ ਤੇ ਗ੍ਰੰਥੀ ਸਿੰਘ ਨੇ ਉਹਨਾਂ ਨੂੰ ਮੀਆਂ ਬੀਵੀ, ਪਤਨੀ ਪਤੀ ਘੋਸ਼ਿਤ ਕਰਤਾ ਵੀ ਭਾਈ ਅੱਜ ਤੋਂ ਤੁਸੀਂ ਪਤੀ ਪਤਨੀ ਹੋ, ਉਦੋਂ ਉਹਨਾਂ ਦੇ ਸਿਹਰੇ ਵਧਾ ਦਿੱਤੇ ਜਾਂਦੇ ਸੀ। ਠੀਕ ਹੈ ਨਾ? ਉਦੋਂ ਇਸ ਗੱਲ ਦੇ ਡਰੋਂ ਸਿਹਰੇ ਲਾਏ ਜਾਂਦੇ ਸੀ ਵੀ ਇਹ ਇੱਕ ਦੂਜੇ ਨੂੰ ਦੇਖ ਨਾ ਪਾਉਣ। ਉਦੋਂ ਇਹਨਾਂ ਦਾ ਕਾਰਨ ਇਹ ਹੁੰਦਾ ਸੀ। ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਵੀ ਜਿਹੜੇ ਆਪਾਂ ਹੁਣ ਵਹਿਮ ਬਣਾ ਕੇ ਖੜ੍ਹ ਗਏ ਜਾਂ ਉਹਨਾਂ ਦਾ ਰਿਵਾਜ ਹੀ ਬਣਾ ਕੇ ਖੜ੍ਹ ਗਏ। ਇਹ ਕੋਈ ਰਿਵਾਜ ਨਹੀਂ ਸੀ ਵੀਰੇ। ਇਹਨਾਂ ਦਾ ਹਰੇਕ ਚੀਜ਼ ਦੇ ਪਿੱਛੇ, ਹਰੇਕ ਵਿਹਾਰ ਦੇ ਪਿੱਛੇ, ਹਰੇਕ ਚੀਜ਼ ਦੇ ਪਿੱਛੇ ਕਾਰਨ ਹੁੰਦਾ ਸੀ। ਹੁਣ ਟੂਣੇ ਦੀ ਗੱਲ ਮੈਂ ਤੁਹਾਨੂੰ ਦੱਸਦਾ, ਟੂਣਾ ਕਰਿਆ ਪਿਆ ਹੁੰਦਾ ਚੁਰਸਤੇ 'ਚ। ਟੂਣਿਆਂ ਦਾ ਵੀ ਬਹੁਤ ਵੱਡਾ ਕਾਰਨ ਹੁੰਦਾ ਸੀ। ਅੱਗੇ ਸਾਧਨ ਹੁੰਦੇ ਨਹੀਂ ਸੀ ਜਾਣ ਆਉਣ ਦੇ ਇੰਨੇ।
ਵੈਦ ਤੱਕ ਗੱਲ ਪਹੁੰਚਾਉਣੀ ਹੁੰਦੀ ਸੀ ਵੀ ਫਲਾਨੇ ਪਿੰਡ ਦੀ ਕੁੜੀ, ਫਲਾਨੇ ਪਿੰਡ ਦੀ ਬੁੜੀ ਕੋਈ ਢਿੱਲੀ ਆ, ਵੀ ਵੈਦ ਤੱਕ ਗੱਲ ਪਹੁੰਚਾਉਣੀ ਹੁੰਦੀ ਸੀ। ਜੇ ਮੰਨ ਕੇ ਚੱਲੋ ਕੋਈ ਸ਼ਰਾਬੀ ਬੰਦਾ ਬਿਮਾਰ ਹੁੰਦਾ, ਚੁਰਸਤੇ ਦੇ ਵਿੱਚ ਜਾ ਕੇ ਬੋਤਲ ਰੱਖ ਦਿੰਦੇ ਸੀ ਦਾਰੂ ਦੀ, ਬੋਤਲ ਰੱਖ ਦਿੰਦੇ। ਉਹ ਆਉਂਦੇ ਜਾਂਦੇ ਰਾਹੀ ਤੁਰੇ ਜਾਂਦੇ ਦੇਖ ਜਾਂਦੇ ਵੀ ਆਹ ਪਿੰਡ ਦਾ ਯਾਰ ਕੋਈ ਸ਼ਰਾਬੀ ਬੰਦਾ ਢਿੱਲਾ। ਉਹ ਜਾਂਦੇ ਜਾਂਦੇ ਕਿਸੇ ਵੈਦ ਨੂੰ ਸੁਨੇਹਾ ਲਾ ਆਉਂਦੇ ਸੀ ਵੀ ਫਲਾਨੇ ਪਿੰਡ ਭਾਈ ਕੋਈ ਸ਼ਰਾਬੀ ਢਿੱਲਾ, ਫਲਾਨੇ ਥਾਂ ਤੇ ਬੋਤਲ ਧਰੀ ਪਈ ਸੀ ਦਾਰੂ ਦੀ। ਉਹ ਨਿਸ਼ਾਨੀਆਂ ਹੁੰਦੀਆਂ ਸੀ ਇੱਕ ਛੋਟੀਆਂ ਛੋਟੀਆਂ ਵੀ ਬੋਤਲ ਦਾਰੂ ਦੀ ਧਰੀ ਪਈ ਸੀ, ਉੱਥੇ ਕੋਈ ਸ਼ਰਾਬੀ ਢਿੱਲਾ। ਉਹ ਉਹੋ ਜਿਹਾ ਸ਼ਰਾਬੀ ਦੇ ਰਿਲੇਟਡ ਵੈਦ ਜਿਹੜੀਆਂ ਜੜੀਆਂ ਬੂਟੀਆਂ ਸੀ, ਉਹੋ ਜਿਹੀਆਂ ਚੀਜ਼ਾਂ ਉਹ ਲੈ ਜਾਂਦੇ ਸੀ ਉੱਥੇ, ਉਹੋ ਜਿਹੀਆਂ ਦਵਾਈਆਂ ਉਹ ਲੈ ਜਾਂਦਾ ਸੀ ਨਾਲ ਉਹਦਾ ਇਲਾਜ ਕਰਨ ਵਾਸਤੇ। ਕੋਈ ਸੰਧੂਰ, ਸੁਰਖੀ ਬਿੰਦੀ, ਇਹੋ ਜਿਹੀ ਚੀਜ਼ ਧਰੀ ਪਈ ਹੁੰਦੀ ਸੀ, ਕੋਈ ਚੂੜਾ ਧਰਿਆ ਪਿਆ ਹੁੰਦੀ ਸੀ, ਚੂੜੀਆਂ ਧਰੀਆਂ ਪਈਆਂ ਹੁੰਦੀਆਂ ਸੀ ਚੁਰਸਤੇ 'ਚ, ਤਾਂ ਆਉਂਦੇ ਜਾਂਦੇ ਰਾਹੀ ਦੇਖ ਲੈਂਦੇ ਸੀ ਵੀ ਆਪਾਂ ਜੇ ਵੈਦ ਕੰਨੀ ਦੇ, ਵੈਦ ਦੇ ਪਿੰਡ ਦੇ ਵਿੱਚ ਦੀ ਲੰਘਾਂਗੇ ਤਾਂ ਸੁਨੇਹਾ ਆਉਂਦੇ ਜਾਂਦੇ ਲੋਕ ਵੈਦ ਨੂੰ ਲਾ ਦਿੰਦੇ ਸੀ, ਫਲਾਨੇ ਪਿੰਡ ਦੇ ਵਿੱਚ ਕੋਈ ਨਵੀਂ ਵਿਆਹੀ ਕੁੜੀ ਢਿੱਲੀ ਆ ਭਾਈ। ਕੋਈ ਉਹੋ ਜਿਹੀ ਚੀਜ਼ ਉਹ ਵੈਦ ਆਪਦੇ ਝੋਲੇ 'ਚ ਪਾ ਕੇ ਉਹ ਪਿੰਡ ਦੇ ਵਿੱਚ ਪਹੁੰਚ ਜਾਂਦਾ ਸੀ ਵੀ ਮੈਂ ਇਲਾਜ ਕਰਿਆ ਵਾਂ। ਉਹ ਨਿਸ਼ਾਨੀਆਂ ਹੁੰਦੀਆਂ ਸੀ ਇੱਕ। ਹੁਣ ਤਾਂ ਬਸ ਐਂ ਹੁੰਦਾ ਵੀ ਚਲੋ ਸੁਰਖੀ ਬਿੰਦੀ ਧਰੋ, ਆਪਣਾ ਫਲਾਨਾ ਭਲਾ ਹੋ ਜੂ, ਫਲਾਨੇ ਬਾਬੇ ਨੇ ਕਿਹਾ ਦਾਰੂ ਧਰ ਦੋ ਚੁਰਸਤੇ 'ਚ, ਆਂਡਾ ਮੀਟ ਧਰ ਦੋ, ਜੇ ਕੁਛ ਪਿਆ ਹੁੰਦਾ ਚੁਰਸਤੇ ਚੱਕ ਕੇ ਖਾ ਲਿਆ ਕਰੂ, ਕੋਈ ਏਡੀ ਗੱਲ ਨਹੀਂ ਹੁੰਦੀ। ਆਹ ਸੂਏ 'ਚ ਆਉਂਦੇ ਗੁੱਟ ਗੱਟ ਜੇ 20 ਵਾਰੀ ਅਸੀਂ ਖਾਧੇ ਨੇ, ਕਿਤੇ ਡੱਕਾ ਨਹੀਂ ਹੋਇਆ। ਚੁਰਸਤੇ ਦੇ ਵਿੱਚ ਸਾਬਣਾਂ ਧਰੀਆਂ ਪਈਆਂ ਹੁੰਦੀਆਂ ਸੀ, ਛੋਟੇ ਛੋਟੇ ਹੁੰਦੇ ਨਹਾਉਣ ਜਾਂਦੇ, ਘਰੋਂ ਚੋਰੀਓਂ ਨਹਾਉਣ ਜਾਂਦੇ ਵੀ ਸਾਡੇ ਕਿਤੇ ਕੁੱਟ ਨਾ ਪਵੇ। ਚੁਰਸਤੇ ਦੇ ਵਿੱਚ ਕਿਤੇ ਮਾਂਜਾ ਧਰਿਆ ਪਿਆ ਉੱਥੇ ਸੂਏ ਦੇ ਪੁਲ ਕੋਲੇ, ਕਿਤੇ ਸਾਬਣ ਧਰੀ ਪਈ ਹੁੰਦੀ ਸੀ। ਉਹ ਸਾਬਣ ਜਿਹੜੀ ਟੂਣਾ ਕਰਿਆ ਹੁੰਦਾ ਸੀ, ਉਹੀ ਸਾਬਣ ਖੋਲ੍ਹ ਕੇ ਅਸੀਂ ਸੂਏ ਤੇ ਨਹਾ ਆਉਂਦੇ, ਸਾਨੂੰ ਤਾਂ ਕਿਤੇ ਕੁਛ ਹੋਇਆ ਨਹੀਂ। ਵੀ ਇਹ ਚੀਜ਼ਾਂ ਤੋਂ ਨਾ ਬਾਹਰ ਨਿਕਲਣ ਦੀ ਲੋੜ ਆ ਵੀਰੇ। ਪੜ੍ਹਿਆ ਲਿਖਿਆ ਜ਼ਮਾਨਾ ਹੈ, ਥੋੜ੍ਹਾ ਜਿਹਾ ਅੱਗੇ ਵਧੋ, ਇਹ ਚੀਜ਼ਾਂ ਤੇ ਬਾਹਲਾ ਵਿਸ਼ਵਾਸ ਨਾ ਕਰਿਆ ਕਰੋ, ਪਰਮਾਤਮਾ ਦਾ ਨਾਂ ਲਿਆ ਕਰੋ। ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ। ਵੀਡੀਓ ਵਧੀਆ ਲੱਗੀ ਨਾ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।